ਤੁਹਾਡਾ ਸਾਰਿਆਂ ਦਾ ਮੇਰੇ YouTube channel PUP study hub ਤੇ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ BA SEM 6ਵੇਂ ਦਾ ਪੰਜਾਬੀ ਲਾਜ਼ਮੀ ਦਾ ਟੌਪਿਕ ਅਨੁਵਾਦ ਕੀ ਆ ਅਤੇ ਅਨੁਵਾਦ ਦਾ ਮਹੱਤਵ ਤੇ ਇਹਦੇ ਕਾਰਜ ਕੀ ਕੀ ਹਨ, ਕਿੱਥੇ ਕਿੱਥੇ ਅਨੁਵਾਦ ਨੂੰ ਵਰਤਿਆ ਜਾਂਦਾ ਹੈ ਤੇ ਅਨੁਵਾਦ ਅਸਲ ਵਿੱਚ ਹੈ ਕੀ। ਠੀਕ ਹੈ, ਤਾਂ ਜਿਨ੍ਹਾਂ ਨੇ ਵਾਕ ਵਾਲੀ ਵੀਡੀਓ ਨਹੀਂ ਦੇਖੀ ਵਿਆਕਰਨ ਵਾਲੀ, ਉਹ ਵੀ ਵੀਡੀਓ ਚੈੱਕ ਆਊਟ ਕਰ ਲਿਓ ਤੁਸੀਂ। ਉਹ ਕੁਐਸਚਨ ਤੇ ਦੋਨੇ ਕੁਐਸਚਨ ਪੇਪਰ ਦੇ ਵਿੱਚ ਜ਼ਰੂਰ ਆਉਣਗੇ। ਠੀਕ ਆ, ਤੇ ਚੰਗੀ ਤਰ੍ਹਾਂ ਇਹਨਾਂ ਨੂੰ ਪੜ੍ਹ ਲਿਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਜਾਂਦੇ ਜਾਂਦੇ ਲਾਈਕ ਵੀ ਕਰ ਦਿਆ ਕਰੋ। ਤਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਪੜ੍ਹਦੇ ਹਾਂ ਅਨੁਵਾਦ ਕੀ ਆ। ਅਨੁਵਾਦ ਦਾ ਭਾਸ਼ਾ ਵਿੱਚ ਬਹੁਤ ਮਹੱਤਵ ਹੈ। ਇਹ ਕਲਾ ਦੇਖਣ ਵਿੱਚ ਆਸਾਨ ਲੱਗਦੀ ਹੈ, ਪਰ ਆਸਾਨ ਨਹੀਂ। ਜਿਹੜੀ ਅਨੁਵਾਦ ਹੈਗਾ, ਉਹ ਦੇਖਣ ਵਿੱਚ ਆਸਾਨ ਲੱਗਦਾ ਕਿ ਅਸੀਂ ਅਨੁਵਾਦ ਨੂੰ ਜਲਦੀ ਹੀ ਕਰ ਲਾਂਗੇ, ਕਿਸੇ ਭਾਸ਼ਾ ਨੂੰ ਇੱਕ ਦੂਜੀ ਭਾਸ਼ਾ ਵਿੱਚ ਟਰਾਂਸਲੇਟ ਕਰ। ਚਲੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅਨੁਵਾਦ ਦਾ ਭਾਸ਼ਾ ਵਿੱਚ ਬਹੁਤ ਮਹੱਤਵ ਹੈ। ਇਹ ਕਲਾ ਦੇਖਣ ਵਿੱਚ ਆਸਾਨ ਲੱਗਦੀ ਹੈ, ਪਰ ਆਸਾਨ ਨਹੀਂ। ਜੇਕਰ ਸਧਾਰਨ ਸ਼ਬਦਾਂ ਵਿੱਚ ਅਨੁਵਾਦ ਦੀ ਗੱਲ ਕਰੀਏ ਤਾਂ ਇੱਕ ਭਾਸ਼ਾ ਵਿੱਚ ਕਹੀ ਗਈ ਗੱਲ ਨੂੰ ਦੂਸਰੀ ਭਾਸ਼ਾ ਵਿੱਚ ਕਹਿਣਾ ਅਨੁਵਾਦ ਅਖਵਾਉਂਦਾ ਹੈ। ਠੀਕ ਆ, ਅਨੁਵਾਦ ਕੀ ਹੁੰਦਾ ਕਿ ਜਦੋਂ ਕਿਸੇ ਇੱਕ ਭਾਸ਼ਾ ਨੂੰ ਦੂਜੀ ਭਾਸ਼ਾ ਵਿੱਚ ਬਦਲਿਆ ਜਾਂਦਾ ਹੈ, ਉਸ ਨੂੰ ਉਸੇ ਗੱਲ ਨੂੰ ਕਹਿਣਾ ਦੂਜੀ ਭਾਸ਼ਾ ਵਿੱਚ, ਤਾਂ ਅਨੁਵਾਦ ਕਿਹਾ ਜਾਊਗਾ ਉਸ ਨੂੰ। ਇਹ ਭਾਵੇਂ ਦੇਖਣ ਵਿੱਚ ਆਸਾਨ ਲੱਗਦਾ, ਪਰ ਇਹ ਆਸਾਨ ਨਹੀਂ ਹੁੰਦਾ। ਇਸ ਨਾਲ ਉਸਦੇ ਅਰਥਾਂ ਵਿੱਚ ਕੋਈ ਪਰਿਵਰਤਨ ਨਹੀਂ ਆਉਂਦਾ। ਇਸ ਲਈ ਅਨੁਵਾਦ ਸਪਸ਼ਟ ਹੋਣਾ ਚਾਹੀਦਾ ਹੈ। ਅਨੁਵਾਦ ਕਰਨ ਵਾਲੇ ਨੂੰ ਦੋਨਾਂ ਭਾਸ਼ਾਵਾਂ ਦਾ ਡੂੰਘਾ ਗਿਆਨ ਹੋਣਾ ਚਾਹੀਦਾ, ਉਹ ਦੋਨਾਂ ਭਾਸ਼ਾਵਾਂ ਨੂੰ ਚੰਗੀ ਤਰ੍ਹਾਂ ਸਮਝਦਾ ਹੋਵੇ। ਠੀਕ, ਤਾਂ ਜਿਹੜਾ ਅਨੁਵਾਦ ਕਰਦਾ ਹੈਗਾ, ਉਹਨੂੰ ਦੋਨੇ ਭਾਸ਼ਾਵਾਂ ਦਾ ਗਿਆਨ ਹੋਣਾ ਚਾਹੀਦਾ ਹੈਗਾ ਤੇ ਦੋਨਾਂ ਭਾਸ਼ਾਵਾਂ ਦੀ ਹੀ ਉਹ ਚੰਗੀ ਤਰ੍ਹਾਂ ਸਮਝ ਰੱਖਦਾ ਹੋਵੇ। ਨੈਕਸਟ ਪੜ੍ਹਦੇ ਹਾਂ, ਅਨੁਵਾਦ ਸ਼ਬਦ ਦਾ ਅਰਥ ਕੀ ਆ। ਅਨੁਵਾਦ ਸੰਸਕ੍ਰਿਤ ਦਾ ਸ਼ਬਦ ਹੈ। ਅਨੁਵਾਦ ਨੂੰ ਅੰਗਰੇਜ਼ੀ ਵਿੱਚ ਟਰਾਂਸਲੇਸ਼ਨ ਕਹਿੰਦੇ ਹਨ। ਸੰਸਕ੍ਰਿਤ ਵਿੱਚ ਅਨੁਵਾਦ ਸ਼ਬਦ ਅਨੁ ਅਤੇ ਵਾਦ ਦੋਨਾਂ ਨਾਲ ਮਿਲ ਕੇ ਬਣਿਆ, ਜਿਹੜਾ ਅਨੁ ਅਗੇਤਰ ਤੇ ਵਾਦ ਧਾਤੂ ਤੋਂ ਮੇਲ ਤੋਂ ਬਣਿਆ ਹੈ। ਅਨੁ ਅਗੇਤਰ ਦਾ ਅਰਥ ਹੈ ਪਿੱਛੋਂ ਤੇ ਵਾਦ ਦਾ ਅਰਥ ਕੀ ਹੈ? ਬੋਲਣਾ ਜਾਂ ਕਹਿਣਾ।
ਇਸ ਪ੍ਰਕਾਰ ਅਨੁਵਾਦ ਦਾ ਅਰਥ ਬਣਦਾ ਹੈ ਕਹੀ ਹੋਈ ਗੱਲ ਨੂੰ ਮੁੜ ਕਹਿਣਾ ਜਾਂ ਦੁਹਰਾਉਣਾ। ਤੇ ਅਨੁਵਾਦ ਸ਼ਬਦ ਕਿਵੇਂ ਬਣਿਆ ਹੈਗਾ, ਕਿਹੜੀ ਭਾਸ਼ਾ ਦਾ ਹੈਗਾ, ਅੰਗਰੇਜ਼ੀ ਵਿੱਚ ਕੀ ਕਿਹਾ ਜਾਂਦਾ ਹੈਗਾ ਇਹ। ਪੰਜਾਬੀ ਵਿੱਚ ਅਨੁਵਾਦ ਲਈ ਵਰਤੇ ਜਾਣ ਵਾਲੇ ਹੋਰ ਸ਼ਬਦ, ਕਿਹੜੇ ਕਿਹੜੇ ਸ਼ਬਦ ਵਰਤੇ ਜਾਂਦੇ ਆ ਪੰਜਾਬੀ ਵਿੱਚ ਅਨੁਵਾਦ ਦੇ ਲਈ? ਇੱਕ ਤਾਂ ਵਰਤਿਆ ਜਾਂਦਾ ਉਲਥਾ ਤੇ ਦੂਜਾ ਹੈਗਾ ਟੀਕਾ। ਇਹ ਦੋਨੇ ਸ਼ਬਦ ਜਿਹੜੇ ਹੈ ਪੰਜਾਬੀ ਵਿੱਚ ਵਰਤੇ ਜਾਂਦੇ ਆ। ਤਾਂ ਇਹਦੇ ਵਿੱਚੋਂ ਸ਼ਾਰਟ ਕੁਐਸਚਨ ਵੀ ਤੁਹਾਨੂੰ ਆ ਸਕਦੇ ਆ। ਵਨ ਬਾਈ ਵਨ ਜਿਹੜੀ ਲਾਈਨ ਹੈਗੀ ਉਹਨੂੰ ਧਿਆਨ ਨਾਲ ਸਮਝੀ ਜਾਇਓ। ਉਰਦੂ ਦੇ ਵਿੱਚ ਇਸ ਦੇ ਲਈ ਤਰਜਮਾ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈਗੀ ਆ ਅਨੁਵਾਦ ਦੇ ਲਈ। ਤਾਂ ਨੈਕਸਟ ਪੜ੍ਹਦੇ ਹਾਂ। ਆਮ ਕਰਕੇ ਇੱਕ ਭਾਸ਼ਾ ਪਾਠ ਵਿੱਚ ਮੌਜੂਦ ਅਰਥ, ਭਾਵ, ਸੰਦੇਸ਼ ਨੂੰ ਕਿਸੇ ਦੂਸਰੀ ਭਾਸ਼ਾ ਵਿੱਚ ਬਦਲਣਾ, ਅਰਥਾਤ ਇੱਕ ਭਾਸ਼ਾ ਵਿੱਚ ਕਹੀ ਗਈ ਗੱਲ ਨੂੰ ਦੂਜੀ ਭਾਸ਼ਾ ਵਿੱਚ ਕਹਿਣਾ ਅਨੁਵਾਦ ਹੁੰਦਾ। ਇਸ ਦੇ ਲਈ ਦੋਨਾਂ ਭਾਸ਼ਾਵਾਂ ਦੇ ਸ਼ਬਦਾਂ ਦਾ, ਉਹਨਾਂ ਦੇ ਭਾਵਾਂ ਦਾ ਤੇ ਵਿਆਕਰਨ ਦਾ ਗਿਆਨ ਹੋਣਾ ਚਾਹੀਦਾ ਹੈ। ਇਸ ਦੇ ਵਿੱਚ ਕਈ ਮੁਹਾਵਰੇ ਤੇ ਕਈ ਅਖਾਣ ਵੀ ਵਰਤੇ ਜਾਂਦੇ ਹਨ। ਇਸ ਲਈ ਦੋਨਾਂ ਭਾਸ਼ਾਵਾਂ ਦੇ ਮੁਹਾਵਰੇ ਤੇ ਅਖਾਣਾਂ ਦਾ ਵੀ ਪਤਾ ਹੋਣਾ ਚਾਹੀਦਾ। ਅਨੁਵਾਦ ਦੇ ਵਿੱਚ ਕਈ ਵਾਰੀ ਕੋਈ ਅਖਾਣ ਜਾਂ ਮੁਹਾਵਰਾ ਆ ਜਾਂਦਾ ਹੈਗਾ, ਠੀਕ ਆ, ਤਾਂ ਉਸ ਨੂੰ ਆਪਾਂ ਸਿੱਧੇ ਟਰਾਂਸਲੇਸ਼ਨ ਨਹੀਂ ਕਰ ਸਕਦੇ ਉਹਨਾਂ ਦੀ ਭਾਸ਼ਾ ਨੂੰ ਦੂਜੀ ਭਾਸ਼ਾ ਦੇ ਵਿੱਚ। ਅੱਗੇ ਪੜ੍ਹਦੇ ਹਾਂ। ਇਸ ਪ੍ਰਕਾਰ ਅਨੁਵਾਦ ਦੋ ਭਾਸ਼ਾਵਾਂ ਵਿਚਕਾਰ ਇੱਕ ਸੱਭਿਆਚਾਰਕ ਪੁਲ ਦਾ ਕੰਮ ਕਰਦਾ ਹੈ, ਜਿਸ ਰਾਹੀਂ ਦੋ ਭਾਸ਼ਾਵਾਂ ਵਿੱਚ ਮੌਜੂਦ ਸਮੇਂ ਤੇ ਸਥਾਨ ਦੀ ਦੂਰੀ ਨੂੰ ਪਾਰ ਕਰਕੇ ਭਾਵਨਾਤਮਕ ਸਾਂਝ ਕਾਇਮ ਕੀਤੀ ਜਾਂਦੀ ਹੈ। ਅਨੁਵਾਦ ਅਜਿਹੀ ਕੜੀ ਆ ਜਿਹੜੀ ਦੋ ਭਾਸ਼ਾਵਾਂ ਦੇ ਵਿੱਚ ਆਪਸ ਵਿੱਚ ਸੰਬੰਧ ਬਣਾਉਂਦੀ ਹੈ ਕਿ ਉਹਨੂੰ ਜੋੜਨ ਦਾ ਕੰਮ ਕਰਦੀ ਹੈਗੀ ਆ। ਅਨੁਵਾਦ ਦੀ ਇਸ ਦੋਹਰੀ ਪ੍ਰਕਿਰਿਆ ਨੂੰ ਹੇਠ ਲਿਖੇ ਚਿੱਤਰ ਅਨੁਸਾਰ ਸੌਖਿਆਂ ਹੀ ਸਮਝਦੇ ਹਾਂ। ਆਓ ਅੱਗੇ ਅਨੁਵਾਦ ਦੇ ਕਿਵੇਂ ਹੁੰਦਾ ਹੈਗਾ ਉਹ ਸਮਝਦੇ ਹਾਂ। ਮੂਲ ਭਾਸ਼ਾ ਜਿਹਦੇ ਵਿੱਚ ਜਿਹੜੀ ਭਾਸ਼ਾ ਦੁਆਰਾ ਅਨੁਵਾਦ ਆਪਾਂ ਕਰਨਾ ਹੈਗਾ, ਠੀਕ ਆ। ਮੰਨ ਲਓ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਅਨੁਵਾਦ ਕਰਨਾ, ਤੇ ਜਿਹੜੀ ਪੰਜਾਬੀ ਹੈਗੀ ਉਹ ਕੀ ਆ? ਮੂਲ ਭਾਸ਼ਾ। ਮੂਲ ਭਾਸ਼ਾ ਦਾ ਅਰਥ ਕੀ ਹੈ ਕਿ ਉਹ ਕੀ ਸੰਦੇਸ਼ ਦੇਣਾ ਚਾਹ ਰਹੀ ਹੈ, ਉਹਦਾ ਕੀ ਅਰਥ ਹੈਗਾ, ਮੂਲ ਭਾਸ਼ਾ ਦੀ ਬਣਤਰ, ਉਹਦੀ ਪ੍ਰਕਿਰਤੀ ਕਿਵੇਂ ਦੀ ਹੈਗੀ ਆ, ਕਿਸ ਟੌਪਿਕ ਬਾਰੇ ਹੈਗਾ ਤੇ ਸ਼ੈਲੀ, ਲਿਖਣ ਸ਼ੈਲੀ ਕਿਵੇਂ ਦੀ ਹੈਗੀ ਆ, ਠੀਕ ਆ। ਤਾਂ ਇਹ ਹੁੰਦੀ ਆ ਮੂਲ ਭਾਸ਼ਾ ਜਿਹਦੇ ਵਿੱਚ ਅਨੁਵਾਦ ਹੁੰਦਾ ਹੈਗਾ, ਜਿਹੜੀ ਮੇਨ ਭਾਸ਼ਾ ਹੁੰਦੀ ਆ। ਤੇ ਜਿਹਦੇ ਵਿੱਚ ਅਨੁਵਾਦ ਕੀਤਾ ਜਾਊਗਾ, ਪਹਿਲੇ ਪੰਜਾਬੀ, ਪੰਜਾਬੀ ਤੋਂ ਅੰਗਰੇਜ਼ੀ ਕਰਨਾ ਹੈਗਾ, ਤਾਂ ਅੰਗਰੇਜ਼ੀ ਕਿਹੜੀ ਹੋਊਗੀ? ਲਕਸ਼ ਭਾਸ਼ਾ। ਤਾਂ ਜੇਕਰ ਇਸ ਭਾਸ਼ਾ ਦਾ ਸੰਦੇਸ਼ ਲਕਸ਼ ਭਾਸ਼ਾ ਦੇ ਵਿੱਚ ਨਹੀਂ ਬਦਲਣਾ ਚਾਹੀਦਾ, ਇਹਦੀ ਪ੍ਰਕਿਰਤੀ ਵੀ ਨਹੀਂ ਬਦਲਣੀ ਚਾਹੀਦੀ ਤੇ ਇਹਦੇ ਵਿੱਚ ਜਿਹੜੀ ਸ਼ੈਲੀ ਹੈਗੀ ਆ ਉਹ ਵੀ ਸਰੂਪ ਇਹਦਾ ਨਹੀਂ ਬਦਲਣਾ ਚਾਹੀਦਾ, ਠੀਕ ਆ। ਤੇ ਐਂਡ ਤੇ ਆਇਆ ਭਾਸ਼ਾ ਬਦਲ ਜਾਂਦੀ ਹੈਗੀ ਆ, ਪਰ ਇਹਦੇ ਭਾਸ਼ਾ ਦੇ ਜਿਹੜੇ ਭਾਵ ਹਨ ਉਹ ਬਦਲਣੇ ਨਹੀਂ ਚਾਹੀਦੇ।
ਨੈਕਸਟ ਪੜ੍ਹਦੇ ਹਾਂ ਵਿਦਵਾਨਾਂ ਦੀਆਂ ਪਰਿਭਾਸ਼ਾਵਾਂ। ਤਾਂ ਦੋ ਤਰ੍ਹਾਂ ਦੇ ਵਿਦਵਾਨਾਂ ਨੇ ਪਰਿਭਾਸ਼ਾ ਦਿੱਤੀਆਂ ਸੀ, ਇੱਕ ਤਾਂ ਭਾਰਤੀਆਂ ਵਿਦਵਾਨਾਂ ਦੇ, ਦੂਜਾ ਪੱਛਮੀ ਵਿਚਾਰਧਾਰਾਵਾਂ ਦੇ ਅਨੁਸਾਰ ਜਿਹੜੇ ਪੱਛਮੀ ਵਿਦਵਾਨ ਸਨ। ਤਾਂ ਦੋ ਦੋ ਯਾਦ ਕਰ ਲਿਓ ਦੋਨਾਂ, ਪੱਛਮੀ ਦੀ ਵੀ ਤੇ ਭਾਰਤੀ ਵਿਦਵਾਨਾਂ ਦੀ। ਪਹਿਲਾ ਹੈ ਦਵਿੰਦਰ ਸ਼ਰਮਾ, ਵਿਚਾਰਾਂ ਨੂੰ ਇੱਕ ਭਾਸ਼ਾ ਤੋਂ ਦੂਜੀ ਭਾਸ਼ਾ ਵਿੱਚ ਤਬਦੀਲ ਕਰਨਾ ਅਨੁਵਾਦ ਹੈ। ਦਵਿੰਦਰ ਸ਼ਰਮਾ ਕਹਿੰਦਾ ਹੈ ਕਿ ਜਦੋਂ ਇੱਕ ਭਾਸ਼ਾ ਦੇ ਵਿਚਾਰਾਂ ਨੂੰ ਦੂਜੀ ਭਾਸ਼ਾ ਦੇ ਵਿਚਾਰਾਂ ਵਿੱਚ ਤਬਦੀਲ ਕੀਤਾ ਜਾਂਦਾ ਤਾਂ ਉਹਨੂੰ ਅਨੁਵਾਦ ਕਿਹਾ ਜਾਂਦਾ ਹੈ। ਅੱਗੇ ਆਂਦਾ ਡਾਕਟਰ ਭੋਲਾ ਨਾਥ ਤਿਵਾਰੀ, ਇਹਦੇ ਭੋਲਾ ਪਾ ਲਿਓ। ਕਿਸੇ ਭਾਸ਼ਾ ਵਿੱਚ ਪ੍ਰਾਪਤ ਸਮੱਗਰੀ ਦਾ ਦੂਸਰੀ ਭਾਸ਼ਾ ਵਿੱਚ ਭਾਸ਼ਾਂਤਰਨ ਕਰਨਾ ਅਨੁਵਾਦ ਹੈ। ਕਿ ਕਿਸੇ ਇੱਕ ਭਾਸ਼ਾ ਦੀ ਸਮੱਗਰੀ ਨੂੰ ਦੂਜੀ ਭਾਸ਼ਾ ਵਿੱਚ ਬਦਲਣਾ, ਉਹ ਅਨੁਵਾਦ ਅਖਵਾਉਂਦਾ। ਤਾਂ ਪੱਛਮੀ ਵਿਚਾਰਾਂ ਦੇ ਅਨੁਸਾਰ, ਪੱਛਮੀ ਵਿਦਵਾਨਾਂ ਨੇ ਉਹਨਾਂ ਦੇ ਅਨੁਸਾਰ ਕੀ, ਅੱਗੇ ਪੜ੍ਹਦੇ ਹਾਂ। ਜੇਸੀ ਕੈਟਫੋਰਡ ਦੇ ਅਨੁਸਾਰ ਇੱਕ ਭਾਸ਼ਾ ਦੀ ਪਾਠ ਸਮੱਗਰੀ ਨੂੰ ਦੂਸਰੀ ਭਾਸ਼ਾ ਦੀ ਸਮਾਨਾਰਥਕ ਪਾਠ ਸਮੱਗਰੀ ਵਿੱਚ ਬਦਲਣਾ ਹੀ ਅਨੁਵਾਦ ਹੈ। ਮਤਲਬ ਸਮਾਨ ਅਰਥ ਇੱਕੋ ਭਾਵਾਂ ਨਾਲ ਬਦਲਣਾ ਹੀ ਅਨੁਵਾਦ ਅਖਵਾਉਂਦਾ। ਸੈਮੂਅਲ ਜਾਨਸਨ ਦੇ ਅਨੁਸਾਰ ਮੂਲ ਭਾਸ਼ਾ ਦੀ ਪਾਠ ਸਮੱਗਰੀ ਦੇ ਭਾਵਾਂ ਨੂੰ ਸੰਭਾਲਦੇ ਹੋਏ ਉਸ ਨੂੰ ਦੂਜੀ ਭਾਸ਼ਾ ਵਿੱਚ ਬਦਲ ਦੇਣਾ ਅਨੁਵਾਦ ਹੈ। ਠੀਕ ਆ, ਤਾਂ ਇਹ ਦੋਨੇ ਪਰਿਭਾਸ਼ਾਵਾਂ ਯਾਦ ਕਰ ਲਿਓ, ਭਾਰਤੀਆਂ ਦੀ ਵੀ ਤੇ ਪੱਛਮੀ ਦੀਆਂ ਵੀ। ਸ਼ਾਰਟ ਵਿੱਚ ਕੁਐਸਚਨ ਆ ਸਕਦਾ ਜਾਂ ਸਿੱਧੇ ਹੀ ਪੁੱਛਿਆ ਜਾ ਸਕਦਾ, ਅਨੁਵਾਦ ਕੀ ਹੈ, ਅਨੁਵਾਦ ਦੀ ਪਰਿਭਾਸ਼ਾ ਦਿਓ। ਠੀਕ ਆ, ਤਾਂ ਉਸ ਵੇਲੇ ਇਹ ਜਿਹੜੇ ਪਰਿਭਾਸ਼ਾਵਾਂ ਲਿਖਣੀਆਂ ਹੋਣਗੀਆਂ। ਅੱਗੇ ਪੜ੍ਹਦੇ ਅਨੁਵਾਦ ਦੇ ਕੀ ਕੀ ਪ੍ਰਕਾਰਜ ਹਨ, ਕੀ ਕੀ ਇਹਦਾ ਮਹੱਤਵ ਹੈ। ਤਾਂ ਪਹਿਲਾ ਆ ਜਾਂਦਾ ਹੈਗਾ ਰਾਸ਼ਟਰੀ ਏਕਤਾ ਦੀ ਭਾਵਨਾ। ਭਾਰਤ ਇੱਕ ਬਹੁਭਾਸ਼ੀ ਦੇਸ਼ ਹੈ। ਇੱਥੇ ਕਈ ਤਰ੍ਹਾਂ ਦੀਆਂ ਭਾਸ਼ਾਵਾਂ ਬੋਲਣ ਵਾਲੇ ਲੋਕ ਰਹਿੰਦੇ ਹਨ। ਇਸ ਲਈ ਭਾਰਤ ਵਰਗੇ ਵਿਸ਼ਾਲ ਦੇਸ਼ਾਂ ਵਿੱਚ ਏਕਤਾ ਤੇ ਇਕਸੁਰਤਾ ਪੈਦਾ ਕਰਨ ਲਈ ਅਨੁਵਾਦ ਦੇ ਮਹੱਤਵ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇਸ ਦੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਫੈਲੇ ਵੱਖ-ਵੱਖ ਭੂਗੋਲਿਕ ਬਣਤਰ ਵਾਲੇ ਖੇਤਰ ਵਿੱਚ ਬਹੁਤ ਸਾਰੇ ਸੰਪਰਦਾਵਾਂ ਦੇ, ਸੱਭਿਆਚਾਰਾਂ ਦੇ, ਭਾਸ਼ਾਵਾਂ ਦੇ, ਬੋਲੀਆਂ ਬੋਲਣ ਵਾਲੇ ਲੋਕ ਰਹਿੰਦੇ ਹਨ। ਇਹਨਾਂ ਦੇ ਵਿੱਚ ਆਪਸੀ ਭਾਈਚਾਰਾ, ਏਕਤਾ, ਵਪਾਰ ਆਦਿ ਅਨੁਵਾਦ ਨਾਲ ਹੀ ਬਣਾਏ ਹੋਏ ਹਨ। ਕਿ ਭਾਰਤ ਕੀ ਆ, ਭਾਰਤ ਵਿੱਚ ਕਈ ਤਰ੍ਹਾਂ ਦੇ ਲੋਕ ਰਹਿੰਦੇ, ਕਈ ਧਰਮਾਂ ਦੇ ਲੋਕ ਰਹਿੰਦੇ ਹਨ। ਠੀਕ ਆ, ਤੇ ਭਾਰਤ ਦੇ ਵਿੱਚ ਜਿਹੜੇ ਰਾਜ ਹਨ, ਰਾਜਾਂ ਦੀ ਵੱਖੋ ਵੱਖ ਭਾਸ਼ਾ ਹੈਗੀ, ਜਿਵੇਂ ਪੰਜਾਬੀ, ਗੁਜਰਾਤੀ, ਰਾਜਸਥਾਨੀ, ਹਰਿਆਣਵੀ। ਤਾਂ ਇਹਨਾਂ ਦੇ ਵਿੱਚ ਜਿਹੜੇ ਲੋਕ ਹਨ ਉਹ ਆਪਸ ਵਿੱਚ ਜਦੋਂ ਮਿਲਦੇ ਹਨ, ਠੀਕ ਆ, ਤਾਂ ਇੱਕ ਦੂਜੀ ਭਾਸ਼ਾ ਨੂੰ ਸਮਝਦੇ ਹਨ ਜਾਂ ਵਪਾਰ ਕਰਦੇ ਹਨ ਜਾਂ ਭਾਈਚਾਰਾ ਰੱਖਦੇ ਹਨ। ਤੇ ਇਹ ਸਾਰਾ ਕਿਹਦੇ ਦੁਆਰਾ ਪੋਸੀਬਲ ਹੈਗਾ? ਅਨੁਵਾਦ ਦੇ।
ਨੈਕਸਟ ਪੁਆਇੰਟ ਪੜ੍ਹਦੇ ਹਾਂ, ਸੱਭਿਆਚਾਰ ਦੇ ਵਿਕਾਸ ਵਿੱਚ ਅਨੁਵਾਦ ਦਾ ਮਹੱਤਵ। ਦੁਨੀਆ ਦੇ ਜਿਨ੍ਹਾਂ ਜਿਨ੍ਹਾਂ ਦੇਸ਼ਾਂ ਵਿੱਚ ਵੀ ਸੱਭਿਆਚਾਰ ਤੇ ਜਾਤੀਆਂ ਦਾ ਮੇਲ ਹੋਇਆ, ਉੱਥੇ ਸਮਾਜਿਕ ਸੱਭਿਆਚਾਰ ਦੀ ਰਚਨਾ ਅਨੁਵਾਦ ਦਾ ਰੋਲ ਮਹੱਤਵਪੂਰਨ ਰਿਹਾ ਹੈ। ਅਨੁਵਾਦ ਦੀ ਪਰੰਪਰਾ ਦੇ ਅਧਿਐਨ ਤੋਂ ਪਤਾ ਲੱਗਦਾ ਹੈ ਕਿ ਜਦੋਂ 300 ਈਸਵੀ ਪੂਰਵ ਰੋਮਨ ਲੋਕ ਦਾ ਯੂਨਾਨੀ ਲੋਕਾਂ ਨਾਲ ਮੇਲ ਹੋਇਆ ਸੀ, ਤਾਂ ਯੂਨਾਨੀ ਸਾਹਿਤ ਦੇ ਦਰਸ਼ਨ ਦਾ ਲੈਟਿਨ ਅਨੁਵਾਦ ਹੋਇਆ ਸੀ। ਇਸੇ ਤਰ੍ਹਾਂ ਭਾਰਤ ਦਾ ਪ੍ਰਾਚੀਨ ਕਥਾਵਾਂ ਸੰਗ੍ਰਹਿ ਪੰਚਤੰਤਰ ਦਾ ਅਰਬੀ ਅਤੇ ਹੋਰ ਯੂਰਪੀਅਨ ਭਾਸ਼ਾਵਾਂ ਵਿੱਚ ਅਨੁਵਾਦ ਹੋਇਆ। ਤਾਂ ਕੀ ਆ ਕਿ ਜਿਹੜੇ ਸੱਭਿਆਚਾਰ ਦੇ ਵਿੱਚ ਵੀ ਅਨੁਵਾਦ ਦਾ ਬਹੁਤ ਮਹੱਤਵ ਹੈ। ਜਦੋਂ ਇੱਕ ਸੱਭਿਆਚਾਰ ਦੇ ਲੋਕ ਦੂਜੀ ਸੱਭਿਆਚਾਰ ਦੇ ਨਾਲ ਮਿਲਦੇ ਹਨ, ਤਾਂ ਉਹਨਾਂ ਦੇ ਵਿੱਚ ਸੱਭਿਆਚਾਰ ਵਿੱਚ ਜਿਹੜਾ ਹੈਗਾ ਉਹ ਬਦਲਾਵ ਆਉਂਦਾ ਹੈਗਾ। ਜਿਵੇਂ ਭਾਰਤ ਦੀ ਇੱਕ ਕਥਾ ਸੰਗ੍ਰਹਿ ਹੈਗਾ ਪੰਚਤੰਤਰ। ਪੰਚਤੰਤਰ ਦਾ ਜਿਹੜਾ ਟ੍ਰਾਂਸਲੇਸ਼ਨ ਕੀਤੀ ਗਈ, ਅਨੁਵਾਦ ਕੀਤਾ ਗਿਆ, ਉਹ ਅਰਬੀ ਦੇ ਵਿੱਚ ਵੀ ਹੈ, ਹੋਰ ਯੂਰਪੀਅਨ ਭਾਸ਼ਾਵਾਂ ਦੇ ਵਿੱਚ ਵੀ ਹੈ, ਅੰਗਰੇਜ਼ੀ ਦੇ ਵਿੱਚ ਵੀ ਹੈ ਤੇ ਹੋਰ ਕਈ ਭਾਸ਼ਾਵਾਂ ਦੇ ਵਿੱਚ ਇਹਦਾ ਅਨੁਵਾਦ ਕੀਤਾ ਗਿਆ। ਨੈਕਸਟ ਪੜ੍ਹਦੇ ਹਾਂ, ਸਾਹਿਤ ਦੇ ਪਾਠ ਤੇ ਅਧਿਐਨ ਵਿੱਚ ਸਹਾਇਕ ਹੈ। ਦੂਜੀਆਂ ਭਾਸ਼ਾਵਾਂ ਦੇ ਸਾਹਿਤ ਦੇ ਅਧਿਐਨ ਲਈ ਸਮੱਗਰੀ ਪ੍ਰਦਾਨ ਕਰਨ ਦਾ ਕੰਮ ਅਨੁਵਾਦ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ। ਸਾਹਿਤ ਕਿਉਂਕਿ ਜੀਵਨ ਅਤੇ ਸਮਾਜ ਦੇ ਯਥਾਰਥ ਨੂੰ ਪੇਸ਼ ਕਰਦਾ ਹੈ, ਇਸ ਕਰਕੇ ਅਸੀਂ ਭਿੰਨ-ਭਿੰਨ ਭਾਸ਼ਾਵਾਂ ਦੇ ਸਾਹਿਤ ਦੇ ਨਾਲ ਦੇਸ਼ ਜਾਂ ਵਿਸ਼ਵ ਦੇ ਚਿੰਤਨ ਧਾਰਾ ਅਤੇ ਸੱਭਿਆਚਾਰ ਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ। ਅਨੁਵਾਦ ਦਾ ਮਹੱਤਵ ਅੱਗੇ ਲਿਖੇ ਸਾਹਿਤਾਂ ਦੇ ਅਧਿਐਨ ਵਿੱਚ ਸਹਾਇਕ ਹੈ। ਭਾਰਤੀ ਸਾਹਿਤ ਦਾ ਅਧਿਐਨ ਕਰਨ ਵਿੱਚ, ਅੰਤਰਰਾਸ਼ਟਰੀ ਸਾਹਿਤ ਦਾ ਅਧਿਐਨ ਕਰਨ ਵਿੱਚ, ਤੁਲਨਾਤਮਕ ਸਾਹਿਤ ਦਾ ਅਧਿਐਨ। ਸਾਹਿਤ ਦੇ ਖੇਤਰ ਵਿੱਚ ਅਨੁਵਾਦ ਕਿਵੇਂ ਮਹੱਤਵਪੂਰਨ ਆ ਕਿ ਜਦੋਂ ਕਿਸੇ ਵੀ ਆਪਾਂ ਸਾਹਿਤ ਬਾਰੇ ਪੜ੍ਹਦੇ ਹਾਂ, ਤਾਂ ਸਾਹਿਤ ਦੇ ਨਾਲ ਸਾਰੀ ਸਮੱਗਰੀ ਇਕੱਠੀ ਕਰਦੇ ਹਾਂ। ਜ਼ਰੂਰੀ ਨਹੀਂ ਉਸ ਨਾਲ ਰਿਲੇਟਡ ਸਾਰੀ ਸਮੱਗਰੀ ਸਾਨੂੰ ਆਪਣੇ ਦੇਸ਼ ਦੀ ਭਾਸ਼ਾ ਦੇ ਵਿੱਚ ਹੀ ਪ੍ਰਾਪਤ ਹੋ ਜੂਗੀ। ਮੰਨ ਲਓ ਕਈ ਵਾਰੀ ਆਪਾਂ ਜਾਣਕਾਰੀ ਪ੍ਰਾਪਤ ਕਰਨੀ ਆ, ਤਾਂ ਕੋਈ ਆਪਾਂ ਨੂੰ ਜਾਣਕਾਰੀ ਅੰਗਰੇਜ਼ੀ ਵਿੱਚ ਮਿਲਦੀ ਆ, ਤਾਂ ਆਪਾਂ ਉਸ ਨੂੰ ਅਨੁਵਾਦ ਕਰਕੇ ਪੰਜਾਬੀ ਵਿੱਚ ਕਰਕੇ ਤਾਂ ਉਸਨੂੰ ਸਮਝ ਸਕਦੇ ਹਾਂ, ਠੀਕ ਆ। ਤਾਂ ਸਾਹਿਤ ਦੇ ਵਿੱਚ ਇਹਦਾ ਬਹੁਤ ਮਹੱਤਵਪੂਰਨ ਹੈ। ਜਿਵੇਂ ਤੁਲਨਾਤਮਕ ਅਧਿਐਨ ਕਰਨਾ ਦੋਨਾਂ ਦੇਸ਼ਾਂ ਦੇ, ਜਿਵੇਂ ਸੰਵਿਧਾਨਾਂ ਦਾ ਅਧਿਐਨ ਕਰਨਾ ਦੋ ਦੇਸ਼ਾਂ ਦੇ ਵਿੱਚ, ਠੀਕ ਆ। ਤਾਂ ਇੱਕ ਦੇਸ਼ ਦਾ ਜੇਕਰ ਸੰਵਿਧਾਨ ਹੈਗਾ ਤਾਂ ਉਹ ਉਸ ਦੇਸ਼ ਦੀ ਭਾਸ਼ਾ ਵਿੱਚ ਹੋਊਗਾ, ਦੂਜੇ ਦੇਸ਼ ਦਾ ਸੰਵਿਧਾਨ ਉਸ ਦੀ ਭਾਸ਼ਾ ਦੇ ਵਿੱਚ ਹੋਊਗਾ। ਤਾਂ ਇਹਨਾਂ ਦਾ ਵਿੱਚ ਜਿਹੜਾ ਅਧਿਐਨ ਕਰਨਾ ਅਨੁਵਾਦ ਦੇ ਨਾਲ ਹੀ ਪੋਸੀਬਲ ਹੈਗਾ। ਨੈਕਸਟ ਪੜ੍ਹਦੇ ਹਾਂ, ਵਿਗਿਆਨ, ਉਦਯੋਗ, ਤਕਨੀਕੀ ਵਿੱਚ ਮਹੱਤਵ।
ਸੰਸਾਰ ਦੇ ਭਿੰਨ-ਭਿੰਨ ਦੇਸ਼ਾਂ ਵਿੱਚ ਕਈ ਟੈਕਨਾਲੋਜੀ, ਵਿਗਿਆਨਿਕ ਕਾਢਾਂ, ਉਦਯੋਗਿਕ ਖੋਜ, ਪੁਲਾੜ, ਕੰਪਿਊਟਰ, ਵਣਜ ਵਪਾਰ ਆਦਿ ਖੇਤਰ ਵਿੱਚ ਨਵੀਆਂ-ਨਵੀਆਂ ਖੋਜਾਂ ਅਤੇ ਤਜਰਬੇ ਹੋ ਰਹੇ ਹਨ। ਇਹਨਾਂ ਸੰਬੰਧੀ ਗਿਆਨ ਤੇ ਜਾਣਕਾਰੀ ਵਿਕਾਸਸ਼ੀਲ ਦੇਸ਼ਾਂ ਤੱਕ ਕੇਵਲ ਅਨੁਵਾਦ ਦੇ ਸਹਾਰੇ ਹੀ ਪਹੁੰਚਦੀ ਹੈ। ਕੋਈ ਵੀ ਵਿਅਕਤੀ ਸਾਰੀ ਦੁਨੀਆ ਵਿੱਚ ਬੋਲੀਆਂ ਜਾਣ ਵਾਲੀਆਂ ਭਾਸ਼ਾਵਾਂ ਜਾਣੂ ਨਹੀਂ ਹੋ ਸਕਦਾ। ਇਸ ਕਰਕੇ ਇਹਨਾਂ ਵਿੱਚ ਕੋਈ ਵੀ ਕੰਮ, ਖੋਜ ਜਾਂ ਜਾਣਕਾਰੀ ਨੂੰ ਕੇਵਲ ਅਨੁਵਾਦ ਰਾਹੀਂ ਹੀ ਜਾਣਿਆ ਜਾਂਦਾ ਹੈ। ਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਨਵੀਆਂ-ਨਵੀਆਂ ਖੋਜਾਂ ਹੋ ਰਹੀਆਂ ਹਨ, ਠੀਕ ਆ, ਉਹਨਾਂ ਬਾਰੇ ਜਿਹੜਾ ਗਿਆਨ ਹੈਗਾ ਸਾਨੂੰ ਆਪਣੀ ਭਾਸ਼ਾ ਦੇ ਵਿੱਚ ਜੇਕਰ ਪ੍ਰਾਪਤ ਹੋਵੇ ਤਾਂ ਉਹਦੇ ਲਈ ਸਾਨੂੰ ਅਨੁਵਾਦ ਕਰਨਾ ਪੈਂਦਾ ਹੈਗਾ, ਠੀਕ ਆ। ਤਾਂ ਇਸੇ ਲਈ ਵਿਗਿਆਨ ਟੈਕਨੋਲੋਜੀ ਦੇ ਖੇਤਰ ਵਿੱਚ ਵੀ ਅਨੁਵਾਦ ਦਾ ਬਹੁਤ ਹੀ ਮਹੱਤਵ ਹੈ। ਇਹ ਵੀ ਇੱਕ ਇਹਦੇ ਕਾਰਜ ਵਜੋਂ ਕੰਮ ਆਉਂਦਾ ਹੈਗਾ। ਨੈਕਸਟ ਪੜ੍ਹਦੇ ਹਾਂ ਸੰਚਾਰ ਦੇ ਖੇਤਰ ਵਿੱਚ। ਸੰਚਾਰ ਮਾਧਿਅਮ ਵਿੱਚ ਵੀ ਅਨੁਵਾਦ ਵਿਸ਼ੇਸ਼ ਭੂਮਿਕਾ ਨਿਭਾਉਂਦਾ ਹੈ। ਅੱਜ ਸੰਸਾਰ ਦੇ ਬਹੁਤ ਸਾਰੇ ਮਾਧਿਅਮ ਹਨ, ਟੀਵੀ, ਅਖਬਾਰ, ਮੋਬਾਈਲ, ਕੰਪਿਊਟਰ ਆਦਿ। ਪਰ ਇਹਨਾਂ ਦਾ ਉਦੇਸ਼ ਅਨੁਵਾਦ ਤੋਂ ਬਿਨਾਂ ਪੂਰਾ ਨਹੀਂ ਹੋ ਸਕਦਾ, ਕਿਉਂਕਿ ਜਦ ਅਸੀਂ ਕਿਸੇ ਵਿਦੇਸ਼ੀ ਫਿਲਮ, ਕਹਾਣੀ, ਅਖਬਾਰ ਸੰਬੰਧੀ ਜਾਣਕਾਰੀ ਲੈਂਦੇ ਹਾਂ ਤਾਂ ਇਹ ਅਨੁਵਾਦ ਨਾਲ ਹੀ ਸਾਡੀ ਭਾਸ਼ਾ ਵਿੱਚ ਮਿਲਦੀ ਹੈ। ਇਸ ਤਰੀਕੇ ਨਾਲ ਹੀ ਅਸੀਂ ਸਹੀ ਗੱਲ ਨੂੰ ਸਮਝ ਸਕਦੇ ਹਾਂ। ਅੱਜ ਸਾਡੇ ਦੇਸ਼ ਵਿੱਚ ਖਬਰਾਂ ਅੰਗਰੇਜ਼ੀ, ਹਿੰਦੀ ਵਿੱਚ ਹੁੰਦੀਆਂ ਹਨ, ਪਰ ਇਹਨਾਂ ਦਾ ਅਨੁਵਾਦ ਕਰਕੇ ਸਾਨੂੰ ਪੰਜਾਬੀ ਅਖਬਾਰਾਂ ਵਿੱਚ ਵੀ ਛਾਪੀਆਂ ਜਾਂਦੀਆਂ ਮਿਲਦੀਆਂ ਹਨ। ਭਾਵੇਂ ਕੋਈ ਖਬਰ ਅੰਗਰੇਜ਼ੀ ਦੇ ਵਿੱਚ ਬਾਹਰਲੇ ਦੇਸ਼ ਦੀ ਹੈਗੀ ਆ, ਠੀਕ ਆ, ਪਰ ਆਪਣੇ ਪੰਜਾਬੀ ਚੈਨਲਾਂ ਦੇ ਵਿੱਚ ਉਸ ਨੂੰ ਅਨੁਵਾਦ ਕਰਕੇ ਪੰਜਾਬੀ ਦੀ ਭਾਸ਼ਾ ਵਿੱਚ ਦੱਸਿਆ ਜਾਂਦਾ ਹੈਗਾ। ਹੋਰ ਤੇ ਹੋਰ ਬਹੁਤ ਸਾਰੀਆਂ ਵਿਦੇਸ਼ੀ ਫਿਲਮਾਂ ਹਨ, ਵਿਦੇਸ਼ੀ ਕਹਾਣੀਆਂ ਹਨ, ਠੀਕ ਆ, ਜੋ ਵਿਦੇਸ਼ੀ ਭਾਸ਼ਾ ਵਿੱਚ ਹੀ ਹੁੰਦੀਆਂ ਹਨ, ਪਰ ਜਦੋਂ ਇਹ ਸਾਨੂੰ ਸਮਝਣਾ ਹੁੰਦਾ ਇਹਨਾਂ ਨੂੰ, ਤਾਂ ਇਹ ਅਨੁਵਾਦ ਕਰਕੇ, ਟਰਾਂਸਲੇਸ਼ਨ ਕਰਕੇ, ਇਹਦੀ ਡਬਿੰਗ ਕਰਕੇ ਪੰਜਾਬੀ ਦੇ ਵਿੱਚ ਕੀਤੀ ਜਾਂਦੀ ਹੈ ਜਾਂ ਹੋਰ ਭਾਸ਼ਾ ਵਿੱਚ ਕੀਤੀ ਜਾਂਦੀ ਹੈ, ਤਾਂ ਜੋ ਅਸੀਂ ਆਸਾਨੀ ਨਾਲ ਇਸ ਨੂੰ ਸਮਝ ਸਕੀਏ। ਨੈਕਸਟ ਆ ਜਾਂਦਾ ਪ੍ਰਸ਼ਾਸਨਿਕ, ਕਾਨੂੰਨ, ਨਿਆਂ ਪ੍ਰਬੰਧ ਆਦਿ ਵਿੱਚ ਮਹੱਤਵ। ਮਨੁੱਖੀ ਜਾਤੀ ਨੇ ਹਜ਼ਾਰਾਂ ਸਾਲਾਂ ਬਾਅਦ ਸਰਕਾਰ ਬਣਾ ਕੇ ਰਹਿਣਾ ਸ਼ੁਰੂ ਕੀਤਾ। ਇਹਨਾਂ ਰਾਜਤੰਤਰੀ ਪ੍ਰਣਾਲੀਆਂ ਨੂੰ ਚਲਾਉਣ ਲਈ, ਨਿਆਂ ਵਿਵਸਥਾ ਨੂੰ ਸੁਚਾਰੂ ਬਣਾਉਣ ਲਈ ਅਤੇ ਕਾਨੂੰਨ ਨੂੰ ਲਾਗੂ ਕਰਨ ਲਈ ਅਨੁਵਾਦ ਦੀ ਮਹੱਤਵਪੂਰਨ ਭੂਮਿਕਾ ਹੈ। ਇਸ ਤੋਂ ਇਲਾਵਾ ਵਿਦੇਸ਼ਾਂ ਨਾਲ ਕੂਟਨੀਤਿਕ ਸੰਬੰਧ ਕਾਇਮ ਕਰਨ ਲਈ, ਸੂਚਨਾਵਾਂ ਦਾ ਲੈਣ ਦੇਣ, ਸਮਝੌਤੇ ਸੰਧੀਆਂ ਕਰਨ ਦੇ ਲਈ ਵੀ ਬਹੁਤ ਮਹੱਤਵ ਹੈ, ਠੀਕ ਆ। ਜਦੋਂ ਕਾਨੂੰਨ ਬਣਾਏ ਜਾਂਦੇ ਹਨ ਜਾਂ ਕੋਈ ਪ੍ਰਸ਼ਾਸਨ ਨਾਲ ਕੋਈ ਵੀ ਸੰਬੰਧਿਤ ਕੰਮ ਕੀਤਾ ਜਾਂਦਾ ਹੈ, ਠੀਕ ਆ, ਤਾਂ ਉਹ ਜ਼ਰੂਰੀ ਨਹੀਂ ਕਿ ਸਾਰੀਆਂ ਭਾਸ਼ਾਵਾਂ ਦੇ ਵਿੱਚ ਹੀ ਉਹ ਸਾਨੂੰ ਮਿਲੇ।
ਤਾਂ ਉਹ ਅੰਗਰੇਜ਼ੀ ਦੇ ਵਿੱਚ, ਸਾਡੇ ਭਾਰਤ ਦੇ ਵਿੱਚ ਅੰਗਰੇਜ਼ੀ ਜਾਂ ਹਿੰਦੀ ਦੇ ਵਿੱਚ ਕੋਈ ਭਾਸ਼ਣ ਦਿੱਤਾ ਜਾਂਦਾ ਜਾਂ ਕੋਈ ਕਾਨੂੰਨ ਬਾਰੇ ਦੱਸਿਆ ਜਾਂਦਾ ਹੈਗਾ, ਠੀਕ ਆ, ਤਾਂ ਸਾਨੂੰ ਜਦੋਂ ਆਪਣੀ ਭਾਸ਼ਾ ਦੇ ਵਿੱਚ ਪਤਾ ਕਰਨਾ ਹੋਵੇ ਤਾਂ ਬਹੁਤ ਸਾਰੇ ਲੋਕ ਉਸ ਨੂੰ ਟਰਾਂਸਲੇਸ਼ਨ ਕਰਕੇ ਸਾਡੀ ਭਾਸ਼ਾ ਦੇ ਵਿੱਚ ਦੱਸਦੇ ਹਨ। ਤਾਂ ਕਰਕੇ ਇੱਥੇ ਅਨੁਵਾਦ ਹੀ ਕੰਮ ਆਉਂਦਾ ਹੈ। ਦੂਸਰਾ ਕਿ ਜਦੋਂ ਦੂਜੇ ਦੇਸ਼ਾਂ ਦੇ ਨਾਲ ਕੋਈ ਸੰਧੀਆਂ ਸਥਾਪਿਤ ਕਰਨੀਆਂ ਹੁੰਦੀਆਂ, ਠੀਕ ਆ, ਤਾਂ ਵਿਦੇਸ਼ ਵਿੱਚ ਮੰਤਰੀ ਜਿਹੜੇ ਉਹ ਜਾਂਦੇ ਹੈਗੇ ਆ, ਤਾਂ ਉਹਨਾਂ ਨੂੰ ਹਰ ਇੱਕ ਦੇਸ਼ ਦੀ ਭਾਸ਼ਾ ਨਹੀਂ ਆਉਂਦੀ, ਤਾਂ ਉਹ ਆਪਣੇ ਨਾਲ ਇੱਕ ਟਰਾਂਸਲੇਟਰ ਲੈ ਕੇ ਜਾਂਦੇ ਹਨ, ਜਿਹੜਾ ਇੱਕ ਭਾਸ਼ਾ ਨੂੰ ਦੂਜੀ ਭਾਸ਼ਾ ਦੇ ਵਿੱਚ ਬਦਲਦਾ ਹੈਗਾ ਤੇ ਮੰਤਰੀਆਂ ਨੂੰ ਸਮਝਾਉਂਦਾ ਹੈਗਾ। ਨੈਕਸਟ ਹੈ ਕਾਰੋਬਾਰ ਦੇ ਰੂਪ ਵਿੱਚ ਮਹੱਤਵ। ਵਰਤਮਾਨ ਸਮੇਂ ਵਿੱਚ ਅਨੁਵਾਦ ਦਾ ਕੰਮ ਅਜਿਹੇ ਕਾਰੋਬਾਰ ਦਾ ਰੂਪ ਵਿੱਚ ਵਿਕਸਿਤ ਹੋ ਚੁੱਕਾ ਹੈ ਜਿਸ ਵਿੱਚ ਇੱਜ਼ਤ, ਸ਼ੋਹਰਤ, ਪੈਸਾ ਤਿੰਨੇ ਹਨ। ਅੱਜ ਅਨੁਵਾਦਕ ਤੀਜੇ ਦਰਜੇ ਦਾ ਜਾਂ ਵਿਹਲਾ ਸਾਹਿਤਕਾਰ ਨਹੀਂ, ਬਲਕਿ ਉਸਦੀ ਮੌਲਿਕ ਪਛਾਣ ਹੈ। ਅੱਜ ਵਿਗਿਆਨ, ਤਕਨੀਕ, ਕੰਪਿਊਟਰ, ਵਣਜ, ਵਪਾਰ, ਰਾਜਨੀਤਿਕ ਕੰਮਾਂ ਵਿੱਚ ਬਹੁਤ ਸਾਰੇ ਅਨੁਵਾਦਕ ਕੰਮ ਕਰ ਰਹੇ ਹਨ। ਅਨੁਵਾਦਕਾਂ ਦੀ ਮੰਗ ਇਸ਼ਤਿਹਾਰਾਂ ਵਿੱਚ, ਤੁਸੀਂ ਅਖਬਾਰਾਂ ਵਿੱਚ ਆਮ ਹੀ ਦੇਖਣ ਨੂੰ ਮਿਲਦੀ ਹੈ, ਠੀਕ ਆ, ਕਿ ਬਹੁਤ ਸਾਰੇ ਵਿਗਿਆਨਿਕ ਖੇਤਰਾਂ ਦੇ ਵਿੱਚ, ਕੰਪਿਊਟਰ ਦੇ ਵਿੱਚ ਜਾਂ ਵੱਡੀਆਂ ਵੱਡੀਆਂ ਰਾਜਨੀਤਿਕ ਕੰਮਾਂ ਦੇ ਵਿੱਚ ਅਨੁਵਾਦਕਾਂ ਦੀ ਲੋੜ ਪੈਂਦੀ ਹੈ, ਟਰਾਂਸਲੇਟਰ ਦੀ। ਅਨੁਵਾਦਕ ਉਹ ਹੁੰਦਾ ਜਿਹੜਾ ਇੱਕ ਭਾਸ਼ਾ ਨੂੰ ਦੂਜੀ ਭਾਸ਼ਾ ਦੇ ਵਿੱਚ ਬਦਲ ਕੇ ਵਿਅਕਤੀ ਨੂੰ ਸਮਝਾ ਸਕੇ, ਤਾਂ ਉਹਨੂੰ ਕੀ ਕਹਿੰਦੇ ਦਿੰਦਾ? ਅਨੁਵਾਦਕ। ਅਨੁਵਾਦਕ ਨੂੰ ਦੋਨੇ ਭਾਸ਼ਾਵਾਂ ਦਾ ਚੰਗੀ ਤਰ੍ਹਾਂ ਗਿਆਨ ਹੁੰਦਾ ਹੈਗਾ। ਤਾਂ ਕਾਰੋਬਾਰ ਦੇ ਖੇਤਰ ਵਿੱਚ ਵੀ ਇਹ ਬਹੁਤ ਮਹੱਤਵ ਹੈ। ਅਨੁਵਾਦਕ ਬਹੁਤ ਸਾਰੇ ਸੈਲਰੀ ਲੈਂਦੇ ਹਨ, ਪੈਸੇ ਲੈਂਦੇ ਹਨ ਆਪਣੇ ਕੰਮ ਦੇ। ਅੱਗੇ ਨਾ ਧਾਰਮਿਕ ਕੰਮਾਂ ਵਿੱਚ ਮਹੱਤਵ। ਅਨੁਵਾਦ ਭਿੰਨ ਭਿੰਨ ਧਰਮ, ਦਰਸ਼ਨਾਂ ਤੇ ਹੋਰ ਵਿਚਾਰਧਾਰਾਵਾਂ ਵਿੱਚ ਆਪਸੀ ਏਕਤਾ ਪੈਦਾ ਕਰਨ ਲਈ ਸਾਧਨ ਹੈ। ਇਸ ਰਾਹੀਂ ਅੰਗਰੇਜ਼ੀ ਮਿਸ਼ਨਰੀਆਂ ਨੇ ਭਾਰਤ ਵਿੱਚ ਈਸਾਈ ਧਰਮ ਦਾ ਪ੍ਰਚਾਰ ਕਰਨ ਲਈ ਬਾਈਬਲ ਦੇ ਭਾਰਤੀ ਭਾਸ਼ਾ ਤੇ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ। ਇਸਲਾਮ ਧਰਮ ਦੇ ਕੁਰਾਨ ਸ਼ਰੀਫ ਤੇ ਹੋਰਨਾਂ ਮਜ਼ਹਬ ਕਿਤਾਬਾਂ ਦੇ ਅਨੁਵਾਦ ਉਰਦੂ ਤੇ ਹਿੰਦੀ ਵਿੱਚ ਕੀਤੇ। ਪੰਜਾਬ ਵਿੱਚ ਈਸਾਈ ਅਤੇ ਇਸਲਾਮ ਧਰਮ ਦਾ ਵਿਕਾਸ ਅਨੁਵਾਦ ਨਾਲ ਹੀ ਹੋਇਆ, ਠੀਕ ਹੈ। ਤਾਂ ਜਦੋਂ ਅੰਗਰੇਜ਼ੀ ਮਿਸ਼ਨਰੀਆਂ ਨੇ ਈਸਾਈ ਧਰਮ ਦਾ ਪ੍ਰਚਾਰ ਕਰਨਾ ਸੀ, ਤਾਂ ਉਹਨਾਂ ਨੇ ਬਾਈਬਲ ਨੂੰ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਟਰਾਂਸਲੇਟਰ ਕਰਕੇ ਲਿਖਿਆ, ਠੀਕ ਆ। ਤਾਂ ਬਾਅਦ ਵਿੱਚ ਸਾਡੇ ਜਦੋਂ ਲੋਕਾਂ ਨੇ ਉਹਨਾਂ ਬਾਈਬਲ ਨੂੰ ਪੜ੍ਹਿਆ ਧਿਆਨ ਨਾਲ, ਠੀਕ ਆ, ਤਾਂ ਉਹਨਾਂ ਦੇ ਸੰਦੇਸ਼ ਤੋਂ ਉਹਨੂੰ ਪੜ੍ਹ ਕੇ ਪ੍ਰਭਾਵਿਤ ਹੋ ਕੇ ਉਹਨਾਂ ਨੇ ਇਹ ਧਰਮ ਅਪਣਾਇਆ, ਈਸਾਈ ਧਰਮ ਨੂੰ ਅਪਣਾਇਆ, ਠੀਕ ਆ। ਤਾਂ ਹੋਰ ਇਸਲਾਮ ਧਰਮ ਵਿੱਚ ਵੀ ਅਜਿਹਾ ਹੋਇਆ, ਜਿਹੜੀ ਇਸਲਾਮ ਧਰਮ ਦਾ ਪਵਿੱਤਰ ਗ੍ਰੰਥ ਹੈਗਾ ਕੁਰਾਨ, ਠੀਕ ਆ, ਕੁਰਾਨ ਨੂੰ ਵੀ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਟਰਾਂਸਲੇਟ ਕੀਤਾ ਗਿਆ, ਤਾਂ ਉਹਨਾਂ ਨੂੰ ਲੋਕਾਂ ਨੇ ਪੜ੍ਹਿਆ ਤੇ ਉਹ ਇਸਲਾਮ ਧਰਮ ਵੱਲ ਝੁਕੇ, ਠੀਕ ਆ, ਤਾਂ ਲੋਕਾਂ ਨੇ ਇਸਲਾਮ ਧਰਮ ਕਬੂਲ ਕੀਤਾ। ਤਾਂ ਅਜਿਹੇ ਕਰਕੇ ਧਰਮ ਕੰਮਾਂ ਦੇ ਵਿੱਚ ਵੀ ਅਨੁਵਾਦ ਦਾ ਬਹੁਤ ਮਹੱਤਵ ਹੈਗਾ।
ਨੈਕਸਟ ਪੜ੍ਹਦੇ ਹਾਂ ਸਿੱਖਿਆ ਦੇ ਖੇਤਰ ਵਿੱਚ ਮਹੱਤਵ। ਸਿੱਖਿਆ ਦੇ ਖੇਤਰ ਵਿੱਚ ਵੀ ਅਨੁਵਾਦ ਦਾ ਵਿਸ਼ੇਸ਼ ਮਹੱਤਵ ਹੈ। ਸਕੂਲਾਂ ਕਾਲਜਾਂ ਵਿੱਚ ਵਿਦਿਆਰਥੀਆਂ ਨੂੰ ਅਨੇਕਾਂ ਕਿਤਾਬਾਂ, ਅਨੇਕਾਂ ਵਿਦੇਸ਼ੀ ਕਿਤਾਬਾਂ, ਨਾਵਲ, ਕਹਾਣੀਆਂ ਪੜ੍ਹਾਏ ਜਾਂਦੇ ਹਨ, ਜਿਨ੍ਹਾਂ ਦਾ ਅਨੁਵਾਦ ਕਰਕੇ ਵਿਦਿਆਰਥੀਆਂ ਨੂੰ ਸਮਝਾਇਆ ਜਾਂਦਾ ਹੈ। ਇਸੇ ਤਰ੍ਹਾਂ ਉਹ ਵਿਦੇਸ਼ਾਂ ਦੇ ਅਨੇਕਾਂ ਵਿਦਵਾਨਾਂ ਨੂੰ ਸਮਝਦੇ ਹਨ ਅਤੇ ਉਹਨਾਂ ਦੇ ਤਜਰਬਿਆਂ ਨੂੰ ਅਪਣਾਉਂਦੇ ਹਨ, ਠੀਕ ਆ। ਤਾਂ ਵੱਖ-ਵੱਖ ਵਿਦੇਸ਼ੀਆਂ ਦੁਆਰਾ ਵੱਖ-ਵੱਖ ਬਹੁਤ ਹੀ ਸੋਹਣੇ ਨਾਵਲ, ਕਹਾਣੀਆਂ ਲਿਖੇ ਜਾਂਦੇ ਹਨ, ਠੀਕ ਆ। ਤਾਂ ਜਿਨ੍ਹਾਂ ਨੂੰ ਜਿਹੜੇ ਸਾਡੇ ਟੀਚਰ ਹੈਗੇ ਆ, ਉਹ ਸਾਡੀ ਲੈਂਗੁਏਜ ਦੇ ਵਿੱਚ ਪੜ੍ਹਾਉਂਦੇ ਹੈਗੇ ਆ, ਸਮਝਾਉਂਦੇ ਹੈਗੇ ਆ, ਠੀਕ ਆ। ਤਾਂ ਅਸੀਂ ਵਿਦੇਸ਼ਾਂ ਦੇ ਵਿਦਵਾਨਾਂ ਦੀ ਜਿਹੜੇ ਤਜਰਬੇ ਉਹਨਾਂ ਨੇ ਹਾਸਲ ਕੀਤੇ ਆ, ਉਹ ਸਾਡੀ ਭਾਸ਼ਾ ਦੇ ਵਿੱਚ ਸਾਨੂੰ ਜਦੋਂ ਮਿਲਦੇ ਹਨ ਤਾਂ ਅਸੀਂ ਉਸ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹਾਂ। ਨੈਕਸਟ ਇਹਦਾ ਸਿੱਟਾ ਕੀ ਆ ਜਾਂਦਾ ਹੈਗਾ ਕਿ ਅੱਜ 21ਵੀਂ ਸਦੀ ਵਿੱਚ ਪਹੁੰਚਦਿਆਂ ਮਨੁੱਖੀ ਜੀਵਨ ਵਿੱਚ ਅਨੁਵਾਦ ਦਾ ਬਹੁਤ ਮਹੱਤਵ ਹੋਰ ਵੱਧ ਗਿਆ ਹੈ। ਅੱਜ ਦੇ ਯੁੱਗ ਨੂੰ ਅਨੁਵਾਦ ਦਾ ਯੁੱਗ ਕਿਹਾ ਜਾਵੇ ਤਾਂ ਇਸ ਵਿੱਚ ਕੋਈ ਗਲਤ ਗੱਲ ਨਹੀਂ ਗੀ। ਇਹ ਅਜਿਹੇ ਵਿਸ਼ਵ ਦੀ ਹੀ ਜਿੰਦ ਜਾਨ ਹੈ। ਤਾਂ ਅਨੁਵਾਦ ਕੀ ਆ, ਜੋ ਕਿ ਵਿਸ਼ਵ ਦੀ ਜਿੰਦ ਜਾਨ ਹੈਗੀ ਆ, ਠੀਕ ਆ। ਜੇਕਰ ਅੱਜ ਦੇ ਯੁੱਗ ਨੂੰ ਅਨੁਵਾਦ ਦਾ ਯੁੱਗ ਕਿਹਾ ਜਾਵੇ ਤਾਂ ਇਸ ਵਿੱਚ ਕੋਈ ਗਲਤ ਗੱਲ ਨਹੀਂ ਗੀ, ਠੀਕ ਆ। ਤਾਂ ਅਨੁਵਾਦ ਹਰ ਕੰਮ ਦੇ ਵਿੱਚ, ਸਾਡੇ ਅੰਗ ਸੰਗ ਦੇ ਵਿੱਚ, ਸਾਡੇ ਜੀਵਨ ਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾ ਰਿਹਾ ਹੈਗਾ। ਅਸੀਂ ਭਾਵੇਂ ਡੇਲੀ ਅਨੁਵਾਦ ਦੀ ਵਰਤੋਂ ਕਰਦੇ ਹਾਂ, ਪਰ ਇਹ ਸਾਨੂੰ ਅਜੇ ਮਹਿਸੂਸ ਨਹੀਂ ਹੋ ਰਿਹਾ। ਅਨੁਵਾਦ ਜਿੰਨਾ ਸੌਖਾ ਲੱਗਦਾ ਹੈਗਾ, ਠੀਕ ਆ, ਓਨਾ ਸੌਖਾ ਨਹੀਂ ਹੁੰਦਾ। ਇਹਦੇ ਲਈ ਦੋਨਾਂ ਭਾਸ਼ਾਵਾਂ ਦਾ ਗਿਆਨ ਹੋਣਾ ਜ਼ਰੂਰੀ ਹੈ। ਤਾਂ ਜੇਕਰ ਤੁਹਾਨੂੰ ਅਨੁਵਾਦ ਦਾ ਟੌਪਿਕ ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਸਮਝ ਆ ਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਠੀਕ ਆ, ਤਾਂ ਵੱਧ ਤੋਂ ਵੱਧ ਸਬਸਕ੍ਰਾਈਬ ਕਰਾ ਦਿਆ ਕਰੋ।